ਮ੍ਰਿਗਲ ਜੀ ਮੈਂ ਜਗਤਾਰ ਸਿੰਘ ਸਰਪੰਚੂ ਬ੍ਰਾਮ ਪੰਚਾਇਤ ਲੰਗੜੀ ਅੱਜ ਅਸੀਂ ਸੈਣੀ 4 ਵਰਕਸ ਤੋਂ ਜੋ ਕਿ ਮਾਨਾ ਦੇਵੀ ਬੈਠੇ ਹੈ ਕਿ ਅੱਜ ਅਸੀਂ 8:00 ਵਜੇ 3:00 ਵਜੇ ਜਦੋਂ ਮਾਨਾ ਜੀ ਤੋਂ ਲਈ ਸਾਡੇ ਛੋਲੇ ਦੇ ਬੰਦੇ ਆ ਗਏ ਹੈ ਉਹ ਦੇ ਦੇਆ ਕਿ ਇਥੇ ਦਿੱਕਤ ਜਿਹੜੇ ਹੈ ਜੀ ਨੂੰ ਤੋਂ ਲੋਕਾਂ ਨੇ ਦਿੱਤੀਆ ਤਾਂ ਪਰ ਇੱਕ ਦੁਬਾਰਾ ਸਾਥ ਦੀ ਨੰਨੀ ਰੋਕ ਦਿੱਤਾ ਸੀ ਮੈਂ ਆ ਕੇ ਜਦੋਂ ਦੇਖਿਆ ਤਾਂ ਇਹ ਇੱਕ ਬੰਦਾ ਜਿਹਦਾ ਯੂ ਬਿਲਕੁਲੀ ਡਾਟਾ ਨਹੀਂ ਸੀਗਾ ਮੈਂ ਕੋਈ ਵੀ ਲਾ ਕੇ ਕਿ ਉਹਨਾਂ ਨੇ ਅਜੇ ਤੱਕਾਰ ਵਿੱਚ ਸਾਹਮਣੇ ਐਂਬੂਲੈਂਸ ਨੂੰ ਭੇਜਿਆ ਡਾਕਟਰ ਦੀ ਟੀਮ ਆਈ ਹੈ ਉਹ ਸੰਸਾਰ ਖੁਦਾ ਆ ਪਾਈ ਲਾਸ਼ ਤੇ ਕੋਈ ਇਹ ਜਾ ਸੱਟ ਮਾਰ ਚੋੜ ਦਾ ਨਿਸ਼ਾਨ ਨਹੀਂ ਹੈ ਜਿਵੇਂ ਕਿ ਉਹਨਾਂ ਨੇ ਦੱਸਿਆ ਤੁਹਾਨੂੰ ਤੇ ਇਹ ਸੰਤ ਦੇਲੀ ਦਾ ਮਾਮਲਾ ਹੈ ਦੇਲੀ ਅੱਗੇ ਦੀ ਪ੍ਰਕਿਰਿਆ ਉਹ ਪੁਲਿਸ ਚਾਹੀਦੀ ਹੈ ਜਿਹੜੀ ਵਿਲੀ ਡੈੱਡ ਹੋਇਆ ਸੀ ਉਹ ਠੀਕ ਹੋਇਆ ਸੀ 8 ਵਜੇ ਕੇ 30 ਮਿੰਟ ਤੇ ਕੀ ਆਇਆ ਇੱਕ ਇੱਥੇ ਨਾ ਆਂਦਨ ਬੰਦੇ ਦੀ ਡੈੱਡ ਬਾਡੀ ਪਈ ਆ ਝਾੜੀਆਂ ਚ ਆ ਸਰਪੰਚ ਸਾਹਿਬ ਨੇ ਜੀਤਾਰ ਸਿੰਘ ਜੀ ਵੀ ਅਨਰੇਡੀ ਤੋਂ ਤੇ ਆ ਕੇ ਅਸੀਂ ਦੇਖਿਆ ਤੇ ਬੰਦਾ ਜਿਹੜਾ ਡੈੱਡ ਹੋਇਆ ਪਿਆ ਸੀ ਅਸੀਂ ਐਮਬੂਲੈਂਸ ਤੇ ਦਸਵੇਂ ਦੇ ਡਾਕਟਰਾਂ ਦੀ ਟੀਮ ਵੀ ਆਈ ਸੀ ਨਾਲ ਚੈੱਕ ਕੀਤਾ ਵੀ ਡੈੱਡ ਹੈ ਬੰਦਾ ਬਾਕੀ ਹੁਣ ਇਹਨੂੰ ਮੋਰਚਲੀ ਚ ਰਖਾ ਕੇ 72 ਘੰਟੇ ਵਾਸਤੇ ਇਹਨਾਂ ਨੂੰ ਅਸੀਂ ਜਿਹੜੀ ਇਹਦੀ ਪਛਾਣ ਵਾਸਤੇ 72 ਘੰਟੇ ਜੋ ਵੀ ਹੋਈ ਕਾਰਵਾਈ ਹੈ ਜਿਹੜੇ ਅਮਲ ਚ ਲਿਆਵਾਂਗੇ ਜੋ ਵੀ ਦਾ ਕਾਰਨ ਹੋਊਗਾ ਉਹ ਦੇਖਾਂਗੇ ਅੱਛਾ ਕਾਰਨ ਕੀ ਹੋ ਸਕਦਾ ਤੁਹਾਡੇ ਹਿਸਾਬ ਨਾਲ ਜੀ ਕਾਰਨ ਹਲੇ ਤਾਂ ਦੇਖੋ ਜੀ ਤੁਸੀਂ ਨਹੀਂ ਕੋਈ ਨਿਸ਼ਾਨ ਤਾਂ ਹੈ ਨਹੀਂ ਕੋਈ ਐਦਾਂ ਦੀ ਕੋਈ ਗਲਤਵੱਤ ਲੱਗ ਨਹੀਂ ਰਹੀ ਬਾਕੀ ਹੁਣ ਉਸ ਵਾਰਡ ਵਿੱਚ ਪਤਾ ਲੱਗੂਗਾ ਸਾਰਾ ਜੀ ਕੀ ਗਲਤਵੱਤ